वर्ल्ड कैंसर डे फाउंडेशन ਦੇ ਮੁਖੀ ਕੁਲਵੰਤ ਸਿੰਘ ਢਾਲੀਵਾਲ ਵੱਲੋਂ ਪੰਜਾਬ ਵਿੱਚ ਕੈਂਸਰ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਗਈ ਹੈ ਤਦਅਸੀਏ ਕਿ ਇਸ ਹਫ਼ਤੇ ਉਹਨਾਂ ਵੱਲੋਂ ਕੈਂਸਰ ਦੇ ਵੱਖ-ਵੱਖ ਰੋਗਾ ਦੇ ਮੁਫਤ ਵਿੱਚ ਜਾਂਚ ਕਰਨ ਸੰਬੰਧੀ ਕੈਂਪ ਵੀ ਲਗਵਾਏ ਜਾ ਰਹੇ ਨੇ ਜਿਸ ਵਿੱਚ ਵੱਖ-ਵੱਖ ਤਰ੍ਹਾਂ ਦੇ ਕੈਂਸਰ ਦਾ ਚੈੱਕਅਪ ਵੀ ਕੀਤਾ ਜਾ ਰਿਹਾ ਹੈ ਇਸ ਦੇ ਨਾਲ ਹੀ ਲੋਕਾਂ ਨੂੰ ਮੁਫਤ ਦੇ ਵਿੱਚ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ ਤਾਂ ਅੱਜ ਲੁਧਿਆਣਾ ਦੇ ਸਰਾਂਭਾ ਨਗਰ ਗੁਰਦੁਆਰਾ ਸਾਹਿਬ ਦੇ ਵਿਚ ਕੈਂਪ ਲਗਾ ਕੇ ਇਸ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਇਸ ਮੌਕੇ ਡਾਕਟਰ ਕੁਲਵੰਤ ਸਿੰਘ ਢਾਲੀਵਾਲ ਨੇ ਕੀ ਕਿਹਾ ਹੈ ਕੋਰ ਤੁਹਾਨੂੰ ਵੀ ਜਰੂਰ ਸੁਣਾ ਦਿੰਨੇ ਆ ਸਰ ਅੱਜ ਵਿਸ਼ੇਸ਼ ਤੌਰ ਤੇ ਕੈਂਪ ਲਗਾਇਆ ਗਿਆ ਹੈ ਸੋ ਕਿੰਨੀਆਂ ਜੜੀਆਂ ਮੈਨਾਂ ਚਲਾਈਆਂ ਗਈਆਂ ਨੇ ਪੂਰੇ ਪੰਜਾਬ ਭਰ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਕੈਂਸਰ ਦੇ ਟੈਸਟ ਹੋਣਗੇ ਤੇ ਕਿੰਨੀਆਂ ਕਿਹੜੀਆਂ ਦਵਾਈਆਂ ਬਣਾਈਆਂ ਜਾਣਗੀਆਂ ਅ ਵੀਰ ਜੀ ਅਸੀਂ ਅੱਜ 8 ਕਿਸ ਤਰ੍ਹਾਂ ਕੈਂਸਰ ਚੈੱਕਅਪ ਕਰ ਰਹੇ ਹਾਂ ਛਾਤੀ ਦਾ ਕੈਂਸਰ ਬੱਚੇਦਾਨੀ ਦਾ ਮੂੰਹ ਦਾ ਗਲੇ ਦਾ ਹੱਡੀਆਂ ਦਾ ਬਲੱਡ ਕੈਂਸਰ ਲੈਬ ਬੀਪੀ ਡਾਇਬੀਟਿਸ ਤੇ ਦਵਾਈ ਦਾ ਲੰਗਰ ਤੇ ਦੇਖਿਆ ਪਹਿਲਾਂ ਦਵਾਈ ਦਾ ਲੰਗਰ ਦਵਾਈ ਦਾ ਲੰਗਰ ਪਹਿਲਾਂ ਦੇਖਿਆ ਬੋਲੋ ਨਾ ਉੱਚੀ ਦੇ ਨੇ ਬੋਲੋ ਤੁਹਾਡੀ ਆਵਾਜ਼ ਵੀ ਵਿੱਚ ਆਵੇ ਨਾ ਚੰਗੀ ਤਰ੍ਹਾਂ ਦਵਾਈ ਦਾ ਲੰਗਰ ਲੱਗਾ ਜਿੰਨੀ ਫ੍ਰੀ ਮਰਜ਼ੀ ਦਵਾਈ ਲੈ ਲਓ ਅਸੀਂ ਲੋਕ ਪ੍ਰੋਬਲਮ ਪ੍ਰੋਬਲਮ ਕਰੀ ਜਾਂਦੇ ਤਾਂ ਹੱਲ ਨਹੀਂ ਲੱਭਦੇ ਵਰਡ ਕੈਂਸਰ ਤੇ ਲੁਧਿਆਣੇ ਦੀ ਇੰਡਸਟਰੀ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਵੀ ਮੇਰੇ ਨਾਲ ਸਾਥ ਦਿਓ ਤੇ ਅਸੀਂ ਸਾਰੇ ਲੁਧਿਆਣੇ ਨੂੰ ਚੈੱਕ ਅਪ ਕਰਾਂਗੇ ਪੂਰੀ ਵਾਈਟ ਸ਼ੀਟ ਬਿਛਾ ਦੇਾਂਗੇ ਅਸੀਂ ਕੋਈ ਇਹ ਵੀ ਇੱਕ ਏਰੀਏ 'ਚ ਆ ਗਏ ਤਾਂ ਸਾਡਾ ਪਹਿਲਾ ਕੈਂਪ ਹੈ ਅੱਜ ਇਹਨਾਂ ਨੂੰ ਮਾਡਲ ਦਿਖਾਇਆ ਹੈ ਹਰ ਗਰੀਬ ਬਸਤੀ ਚ ਪਹੁੰਚਾਂਗੇ ਹਰ ਫੋਕਲ ਪੁਆਇੰਟ ਪਹੁੰਚਾਂਗੇ ਪੁਰਾਣੇ ਲੁਧਿਆਣੇ ਚ ਨਵੇਂ ਚ ਸਭ ਜਗ੍ਹਾ ਪਹੁੰਚਾਂਗੇ ਤੇ ਅਸੀਂ 30 ਦਿਨ ਲਾਵਾਂਗੇ 30 ਕੈਂਪ ਲਾਵਾਂਗੇ ਚੰਗੀ ਤਰ੍ਹਾਂ ਚੈੱਕਅਪ ਕਰਾਂਗੇ ਇਹ ਨਹੀਂ ਮੈਂ ਗੰਦੇ ਨਾਲੇ ਤੇ ਘੇੜਾ ਦੇ ਕੇ ਜਾ ਮੁਰ ਜਾ ਕੁਝ ਕਰਕੇ ਦਿਖਾਉ ਰਿਜ਼ਲਟ ਦਊਗਾ ਐਂਡ ਟੋਟਲ ਦੱਸੂਗਾ ਇੰਨੇ ਲੋਕਾਂ ਨੂੰ ਟੈਸਟ ਕੀਤਾ ਇੰਨਿਆਂ ਨੂੰ ਕੈਂਸਰ ਨਿਕਲਿਆ ਇੰਨਿਆਂ ਨੂੰ ਆਹ ਸ਼ੂਗਰ ਨਿਕਲੀ ਉਹ ਫਿਰ ਤੁਹਾਨੂੰ 30 ਦਿਨਾਂ ਬਾਅਦ ਫੇਰ ਮਿਲੂੰਗਾ ਤੇ ਜਲਦੀ ਅਸੀਂ ਉਹ ਅਨਾਉਂਸ ਕਰ ਦਾਂਗੇ ਡੇਟਸ ਤੇ ਅੱਜ ਅਸੀਂ ਸ਼ੁਰੂਆਤ ਕਰਤਾ ਪੀ ਲੁਧਿਆਣੇ ਨੂੰ ਚੰਗੀ ਤਰ੍ਹਾਂ ਚੈੱਕ ਕਰ ਕਿਹੜੀ ਜਗ੍ਹਾ ਤੋਂ ਸ਼ੁਰੂਆਤ ਕੀਤੀ ਆ ਅਜਿੱਥੇ ਖੜੇ ਆ ਸਰਬਨਗਰ ਚ ਗੁਰਦੁਆਰਾ ਸਾਹਿਬ ਮੌਜੂਦਾ ਹਾਲਾਤ ਕੀ ਆ ਲੁਧਿਆਣੇ ਵਿੱਚ ਜ਼ਿਕਰ ਗੱਲ ਕੀਤੀ ਆ ਬਈ ਕੈਂਸਰ ਹੈਪਟਾਈਟਸ ਬੀ ਬਹੁਤ ਜ਼ਿਆਦਾ ਫੈਲ ਰਿਹਾ ਮੌਜੂਦਾ ਹਾਲਾਤ ਕੀ ਆ ਡਾਕਟਰ ਸਾਹਿਬ ਵੀ ਨਾਲ ਖੜੇ ਚਲੇ ਗਿਆ ਉਹ ਤੁਸੀਂ ਹਸਪਤਾਲਾਂ ਚ ਗੇੜਾ ਦੇ ਲੋ ਲੋਕ ਪਏ ਆ ਬਰਾਂਡਿਆਂ ਚ ਮਿਲ ਜਾਣਗੇ ਪੁੱਜੇ ਤੁਹਾਨੂੰ ਲੁਧਿਆਣੇ ਦੀ ਅਸਲੀਅਤ ਪਤਾ ਲੱਗ ਜੀ ਹਸਪਤਾਲਾਂ ਚ ਗੇੜਾ ਦੇ ਆ ਉਹ ਵਿਚਾਰਿਆਂ ਨੂੰ ਠੀਕ ਹੈ ਗਰੀਬ ਬਸਤੀਆਂ ਜਾਇਆ ਠੀਕ ਹੈ ਲੁਧਿਆਣੇ ਦੀ ਇੰਡਸਟਰੀ ਨੂੰ ਬੇਨਤੀ ਕੀਤੀ ਵੀ ਤੁਹਾਨੂੰ ਸਾਨੂੰ ਤੁਹਾ ਪੰਜ ਸੱਤ ਸੌ ਬੰਦੇ ਨੂੰ ਨੌਕਰੀ ਵੀ ਦੇਣੀ ਹੈ ਪਰ ਨਾਲ ਕਿਹਾ ਵੀ ਆਪਾਂ ਬਚਾਈਏ ਵੀ ਸਟੇਟ ਨੂੰ ਠੀਕ ਹੈ ਅਸੀਂ ਨਾਲ ਆ ਜੀ ਇਹਨਾਂ ਦੇ ਸਾਡਾ ਸੂਬਾ ਪੰਜਾਬ ਆਪ ਦਾ ਅਸੀਂ ਸਾਡੀ ਪੂਰੀ ਕੋਸ਼ਿਸ਼ ਵੀ ਕਿਸੇ ਨੂੰ ਉਜਾਇਨ ਨਾ ਮਾਰਨ ਦਿੱਤਾ ਜਾਵੇ ਜੋ ਕਾਲਪੁਰਖ ਨੇ ਲੈ ਕੇ ਜਾਣਾ ਉਹ ਤਾਂ ਗੱਲ ਵੱਖਰੀ ਹੈ ਪਰ ਸਾਡੀ ਦਵਾਈ ਵੱਲੋਂ ਟੈਸਟਾਂ ਵੱਲੋਂ ਸਭ ਫ੍ਰੀ ਹੋ ਰਿਹਾ ਦੇਖ ਲਓ ਸਾਡੀਆਂ ਬਸਾਂ ਜਾ ਕੇ ਇਹ 5-5000 ਦੇ ਟੈਸਟ ਵੀ ਫ੍ਰੀ ਹੋ ਰਹੇ ਹਨੀ ਠੀਕ ਹੈ ਅੱਜ ਸਾਨੂੰ ਲੁਧਿਆਣੇ ਦੇ ਡਾਕਟਰਾਂ ਨੇ ਪਸੰਦ ਨਹੀਂ ਕਰਨਾ ਵੀ ਇਹ ਕਿੱਥੋਂ ਆ ਗਏ ਤੇ ਮੈਂ ਦੱਸਦਾ ਡਾਕਟਰੋ ਸਾਨੂੰ ਪਸੰਦ ਕਰ ਲਓ ਤੇ ਚਾਹ ਨਾ ਕਰ ਲਓ ਤੇ ਮੈਂ 30 ਦਿਨ ਲਈ ਆ ਗਿਆ ਸਾਰਾ ਲੁਧਿਆਣਾ ਚੈੱਕ ਅਪ ਕਰਕੇ ਜਾਊਂਗਾ ਫ੍ਰੀ ਕਰਕੇ ਜਾਊਂਗਾ ਹਾਂ ਭੀਖ ਵੀ ਮੰਗੂਗਾ ਲੁਧਿਆਣੇ ਦੀ ਇੰਡਸਟਰੀ ਤੋਂ ਵੀ ਕੋਈ ਦਾਨ ਪਾ ਦਿਓ ਸਾਨੂੰ ਵੀ ਠੀਕ ਹੈ ਇਹ ਗੋਲਕ ਵੀ ਬਦਲ ਲਓ ਹੈਨਾ ਇਹ ਗੋਲਕ ਵੀ ਮਨੁੱਖਤਾ ਦੀ ਸੇਵਾ ਵਾਲੀ ਸਾਡਾ ਇੱਕੋ ਹੀ ਧਰਮਾ ਵੀਰ ਜੀ ਭਾਈਕਨਿਆ ਜੀ ਦਾ ਇੱਕੋ ਹੀ ਮਿਸ਼ਨ ਹੈ ਗੁਰੂ ਸਾਹਿਬ ਦੇ ਅਸ਼ੀਰਵਾਦ ਨਾਲ ਚੱਲ ਰਹੇ ਆ ਮਨੁੱਖਤਾ ਲਈ ਕੋਈ ਮੇਰਾ ਧਰਮ ਨਹੀਂ ਕੋਈ ਮੇਰੀ ਪਾਰਟੀ ਨਹੀਂ ਇਹ ਰਾਜਨੀਤਿਕ ਅੱਜ ਭਗਵੰਤ ਮਾਨ ਦੀ ਮੁੱਖ ਮੰਤਰੀ ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਆਂ ਹੈਲਥ ਮਿਨਿਸਟਰ ਸਾਹਿਬ ਉਹਨਾਂ ਨਾਲ ਗੱਲ ਕਰਦੇ ਆਂ ਐਂਡ ਪਰ ਸਾਡੀ ਪ੍ਰਦੇਸੀਆਂ ਦੀ ਕਾਦੀ ਪਾਰਟੀ ਆ ਠੀਕ ਹੈ ਸਰ ਸਾਡੀਆਂ ਜੜਾਂ ਐ ਪੰਜਾਬ ਤੇ ਅਸੀਂ ਉਹ ਜੜਾਂ ਨੂੰ ਸੁੱਕਣ ਨਹੀਂ ਦੇਣਾ ਚਾਹੁੰਦੇ ਕਿਸੇ ਵੀ ਕੀਮਤ ਦੇ ਉੱਤੇ ਸਾਡੇ ਬਹੁਤ ਵੱਡਾ ਕਾਫਲਾ ਹੈ ਮਗਰ ਤੇ ਸਾਡੀ ਲੈਕ ਟੀਮ ਹੈ ਜੀ ਡਾਕਟਰ ਤੇਮਿੰਦਰ ਢਿੱਲੋਂ ਸਾਡੇ ਐਮ ਡੀ ਐ ਸਾਡੇ ਸਾਡੇ ਸਾਰੇ ਸੀਨੀਅਰ ਇੱਥੇ ਪਹੁੰਚੇ ਆ ਅੱਜ ਅਸੀਂ ਸਟਾਰਟ ਕਰ ਦਿੱਤਾ ਤੇ ਬਾਕੀ ਡੇਟਾ ਅਸੀਂ ਅਨਾਉਂਸ ਕਰ ਦੇਾਂਗੇ ਅੱਜ ਸਾਡਾ ਇੱਕ ਜਿਵੇਂ ਕਹੋ ਪਹਿਲਾ ਕੈਂਪ ਸੀ ਸਾਰਾ ਦਿਖਾਣਾ ਇੰਡਸਟਰੀ ਨੂੰ ਉਹ ਅੱਜ ਇਹਨਾਂ ਨੇ ਦੇਖ ਲ ਸ਼ੁਰੂਆਤ ਸਾਡਾ ਸਾਥ ਦਿੰਦੇ ਰਹੋ ਇੰਨਾ ਹੀ ਪ੍ਰੈਸ ਵਾਲੇ ਵੀਰਾਂ ਨੂੰ ਕਹਿਣਾ ਕਿ ਲੋਕਾਂ ਨੂੰ ਬੇਨਤੀ ਕਰਦੇ ਰਹੋ ਵੀ ਚੈੱਕ ਅਪ ਕਰਵਾਓ ਆੜ ਕੇ ਫ੍ਰੀ ਜਿਹੜੇ ਮੇਰੇ ਘਰ ਵਾਲੀ ਦੇ ਟੈਸਟਿੰਗ ਲੈਂਡ ਚ ਹੁੰਦੇ ਆ ਨਾ ਜਾਂ ਮੇਰੇ ਹੁੰਦੇ ਆ ਤੇ ਸੜਕ ਤੇ ਖੜ ਕੇ ਅੱਜ ਹੋ ਰਿਹਾ ਫ੍ਰੀ ਤੇ ਸੋਚ ਨਹੀਂ ਸਕਦੇ ਕਿਉਂਕਿ ਤੁਹਾਨੂੰ ਵੀ ਨਾਮ ਦੀ ਦਿਸ਼ਾ ਬਦਲਣੀ ਪੈਣੀ ਹੈ ਠੀਕ ਹੈ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਪਹਿਲਾਂ ਪ੍ਰੈਸ ਵਾਲੇ ਵੀਰਾਂ ਨੂੰ ਜਦੋਂ ਅਗਲਾ ਕੈਂਪ ਲੱਗੂਗਾ ਤੁਸੀਂ ਆਪਦੇ ਬਜ਼ੁਰਗ ਮਾਂ ਬਾਪ ਨੂੰ ਆਪਦੀ ਵਾਈਫ ਨੂੰ ਜ਼ਰੂਰ ਨਾਲ ਲੈ ਕੇ ਆਇਆ ਪਹਿਲਾਂ ਪ੍ਰੈਸ ਦਾ ਚੈੱਕ ਅਪ ਹੋ ਜਾਏ ਲੁਧਿਆਣੇ ਦੀ ਜੀ ਫਿਰ ਉਹ ਪ੍ਰੈਸ ਗਾ ਮੇਰਾ ਸੁਨੀਹਾ ਬੰਡੂਗੀ ਯਾਰ ਮੈਂ ਆਦੀ ਵਾਈਫ ਨੂੰ ਲੈ ਕੇ ਗਿਆ ਸੀ ਮੈਂ ਆਦੀ ਮਾਂ ਨੂੰ ਲੈ ਕੇ ਗਿਆ ਸੀ ਆ ਟੈਸਟ ਸਾਰੇ ਫ੍ਰੀ ਹੋਏ ਆ ਤੁਹਾਡੇ ਫਿਰ ਤੁਸੀਂ ਇਹ ਮਾਈਕਾਂ ਦੇ ਉੱਤੇ ਫੋ ਸੁਨੀਹਾ ਬੰਡ ਲੋਗੇ ਤੇ ਆਪਾਂ ਲੁਧਿਆਣੇ ਨੂੰ ਠੀਕ ਕਰ ਲਾਂਗੇ ਬਗੈਰ ਮਤਲਬ ਤੋਂ ਗੰਦੇ ਨਾਲੇ ਦਾ ਰੌਲਾ ਪਾਈ ਜਾਂਦੇ ਆ ਰੌਲਾ ਸਾਰੇ ਪਾਈ ਜਾਂਦੇ ਆ ਹੱਲ ਨਹੀਂ ਕੋਈ ਲੱਭਦਾ ਕਿੰਨੇ ਸਾਲਾਂ ਤੋਂ ਚੱਲ ਰਿਹਾ ਰਹਿੰਦਾ ਮਸਲਾ ਠੀਕ ਹੈ ਅਸੀਂ ਹੱਲ ਲੱਭਾਏ ਆ ਤੇ ਪੂਰੀ ਕੋਸ਼ਿਸ਼ ਕਰਾਂਗੇ ਬਹੁਤ ਧੰਨਵਾਦ ਵੀਰ ਜੀ ਡਾਕਟਰ ਸਾਹਿਬ ਦਾ ਵੀ ਥੈਂਕਸ ਕਰਦਾ ਡਾਕਟਰ ਬਰਨਰ ਜੀ ਵੀ ਮਿਲ ਸਰ ਕਿਹੜੇ ਤਰ੍ਹਾਂ ਦੇ ਜਿਹੜੇ ਟੈਸਟ ਆ ਮੁਫਤ ਕੀਤੇ ਜਾ ਰਹੇ ਨੇ ਤੇ ਪੂਰੇ ਜਿਹੜੀ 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 ਜੀ ਕਾਮਨ ਕੈਂਸਰ ਹਨ ਜਿਹੜੇ ਸਾਨੂੰ ਪਤਾ ਵੀ ਜਿਹੜੇ ਸਭ ਤੋਂ ਵੱਧ ਕੈਂਸਰ ਹੁੰਦੇ ਆ ਉਹ ਸਾਰੇ ਟੈਸਟ ਹੋ ਰਿਹਾ ਇੱਥੇ ਕੱਲੀ ਕੱਲੀ ਬਸ ਜਾ ਕੇ ਵੜ ਕੇ ਦੇਖ ਲਓ ਵੀ ਕਿਸੇ ਗਰੀਬ ਤੋਂ ਕੁਝ ਰੁਪਈਆ ਲੈਣੇ ਇਹ ਵੀ ਦੇਖ ਲਓ ਸਰ 12000 ਪਿੰਡਾਂ ਸਾਰੇ ਪਿੰਡਾਂ 12783 ਪਿੰਡ 11000 ਚੈੱਕਅਪ ਕਰ ਚੁੱਕੇ ਆ ਜੀ ਠੀਕ ਹੈ ਹੁਣ ਤਾਂ ਅਸੀਂ ਉਹ ਫੜਿਆ ਏਰੀਆ ਜਿੱਥੇ ਜ਼ਿਆਦਾ ਬਦਨਾਮੀ ਹੋਈ ਵੀ ਆ ਲੁਧਿਆਣੇ ਦੀ ਖਾਸ ਕਰਕੇ ਗੰਦੇ ਨਾਲੇ ਤੇ ਪਰ ਅਸੀਂ ਅਸੀਂ ਉਹਦਾ ਮੁਸ਼ਕਲ ਹੱਲ ਲੱਭਣਾ ਹੈ ਜਿਹੜੇ ਭੈਣ ਭਰਾ ਉਹਨਾਂ ਨੂੰ ਮਰਨ ਤੋਂ ਤਾਂ ਬਚਾਇਆ ਜਾਵੇ ਕੁਝ ਕਈ ਸਰਕਾਰਾਂ ਦੇ ਕੰਮ ਅਸੀਂ ਉਹਨਾਂ 'ਚ ਦਖਲ ਨਹੀਂ ਦਿੰਦੇਗੇ ਸਾਰ ਇਸ ਤਾਂ ਭਾਈਕ ਨੇ ਹੀ ਆ ਜੀ ਦੇ ਮਿਸ਼ਨ ਤੇ ਰਹਿਣਾ ਜਾਂ ਮਦਰ ਟ੍ਰੈਸਾ ਸੀ ਭਗਤਪੂਰਨ ਸਿੰਘ ਸੀਗਾ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲਣਾ ਹੈ ਸਾਡਾ ਕੋਈ ਜਾਤ ਨਹੀਂ ਕੋਈ ਜਾਤ ਨਹੀਂਗੀ ਸਾਡੇ ਲਈ ਅਵੇਅਰ ਵੀ ਕੀਤਾ ਹੋਣੀ ਮਿੱਠੇ ਤੋਂ ਤੇ ਹਾਂ ਉਹ ਵੀ ਮਿਹਨਤ ਹੈ ਉਹ ਵੀ ਸਿਹਤ ਦੇ ਨਾਲ ਸਵੇਰ ਬੀਬੀ ਘਟ ਖਾਓ ਮਿੱਠਾ ਨਾਲ ਤੇ ਇੱਕ ਵਿਆਹ ਤੇ ਮਰਨੇ ਵੀ ਸਾਦੇ ਕਰੋ ਆਪਾਂ ਸਰਕਾਰਾਂ ਨੂੰ ਗਾਲਾਂ ਕੱਢ ਦਿੰਦੇ ਆ ਕੀ મોદી ਜੀ ਜਾਂ ਭਗਵੰਤ ਮਾਨ ਕਹਿੰਦਾ ਕਲਵੰਤ ਸਿਆ ਮੁੰਡੇ ਦੇ ਵਿਆਹ ਤੇ ਹਜ਼ਾਰ ਬੰਦਾ ਲੈ ਕੇ ਜਾ ਬੋਲੋ ਨਹੀਂ ਕਹਿੰਦੇ ਨਾ ਉਹ ਤਾਂ ਮੈਂ ਫੈਸਲੇ ਕਰ ਰਿਹਾ ਨਾ ਤੇ ਪੰਜ ਬੰਦਿਆਂ ਦਾ ਵਿਆਹ ਗੁਰਦੁਆਰੇ ਕਰ ਲਓ ਸਾਰੇ ਰੁਕੂ ਘੱਟ ਜਾਣਗੇ ਪ੍ਰੈਸ਼ਰ ਘਟਜੂ ਪੈਸੇ ਵੀ ਵੱਜ ਜਾਣਗੇ ਠੀਕ ਹੈ ਇਹ ਬੇਨਤੀ ਸਾਰੇ ਪੰਜਾਬ ਸੁਨੇਹਾ ਵੜਨਾ ਕਿ ਵਿਆਹ ਸਾਦੇ ਸਾਦੇ ਮਰਨੇ ਦੀ ਮਰਨੇ ਵੀ ਸਾਦੇ ਨਹੀਂ ਛੱਡੇ ਵਿਆਹ ਤਾਂ ਕੀ ਛੱਡੇ ਨਹੀਂ ਤੇ ਮਰਨੇ ਵੀ ਸਾਦੇ ਨਹੀਂ ਛੱਡੇ ਯਾਰ ਪਤਾ ਨਹੀਂ ਐਡੀ پاਗਲ ਕੌਮ ਆ ਸੀ ਠੀਕ ਹੈ ਮਰਨੇ ਵੀ ਸਾਦੇ ਨਹੀਂ ਛੱਡੇ ਕੀ ਮਤਲਬ ਵੀ ਮਰਨੇ ਤੇ ਜਲੇਬੀਆਂ ਬਗਾਉਣਾ ਦਾ ਸਿੰਪਲ ਭੋਗ ਪਾਓ ਤੇ ਕਿਹੜਾ ਪ੍ਰਸ਼ਾਦ ਦੀ ਦੇ ਲੈ ਕੇ ਆਪਣੇ ਤੇ ਮਾਂ ਮਰੀਏ ਦੁੱਖ ਹੋਇਆ ਤੁਸੀਂ ਜਲੇਬੀਆਂ ਬਗਾਈ ਜਾਂਦੇ ਯਾਰ ਬੜੀ ਸਿਆਣੀ ਕੌਮ ਹੈ ਉਹ Hindu ਵੀਰ ਸਾਡੇ ਉਦੋਂ ਵੀ ਕੌਮਲੇ ਆ ਸਾਥੋਂ ਵੀ ਉਹ ਨਾਲ ਪੂਰੀਆਂ ਕੱਢੀ ਜਾਂਦੇ ਆ ਕੋਈ ਕਹਿੰਦੇ ਜੀ ਕਈ ਕਹਿਣਗੇ ਸਵਰਗ ਨਰਕ ਇੱਥੇ ਹੀ ਹੈ ਮੇਰੀ ਮਾਂ ਮਰ ਗਈ ਸੀ ਮੈਨੂੰ ਕਦੇ ਟੈਲੀਫੋਨ ਨਹੀਂ ਆਇਆ ਵੀ ਉਹ ਸਵਰਗ ਚ ਹੈ ਕਿ ਨਰਕ ਚ ਹੈ ਪੜੀ ਗਿਆ ਜੀ ਜੇ ਜੇ ਕਰਾਂਗੇ ਉਹ ਤਾਂ 60 ਤੇ ਸਭ ਨੇ ਕਰਕੇ ਆਏ ਕਿਉਂ ਤੁਸੀਂ ਇਸ ਇਸ ਜੂਨ ਦੀਆਂ ਗੱਲਾਂ ਕਰੀਏ ਇਸ ਜੂਨ ਦੇ ਵਿੱਚ ਇੱਕ ਦਵਾਈ ਤੋਂ ਬਿਨਾ ਤੜਫ ਰਿਆ ਅਣ ਦਿਖ ਰਿਹਾ ਤੇ ਜੇ ਮੇਰੀ ਦੇਵ ਚ 2 ਰੁਪਏ ਵਾਧੂ ਅਤੇ ਮੈਂ ਕੁਝ ਦਵਾਈ ਉਹਦੇ ਮੂੰਹ ਚ ਪਾ ਦਿਆ ਗੁਰਜੀਤ ਸਾਡੇ ਗੁਰੂ ਦੇ ਲੰਗਰ ਹੈ ਸਾਰੀ ਦੁਨੀਆ ਸਾਡਾ ਨਾਂ ਹੈ ਪਰ ਦਵਾਈ ਦੇ ਲੰਗਰਾਂ ਚ ਅਸੀਂ ਪਿੱਛੇ ਰਹਿ ਗਏ ਰੇਲ ਗੱਡੀ ਦੋ ਗਾਡਰਾਂ ਤੇ ਚਲਦੀ ਹੈ ਕਿ ਇੱਕ ਤੇ ਤੁਸੀਂ ਦਵਾਈ ਵਾਲੀ ਗਾਡਰ ਚੱਕਤੀ ਔਰ ਰੱਖ ਲਈ ਅਸੀਂ ਦੁਆਰਾ ਤੇ ਅਗੇ ਲੁਧਿਆਣੇ ਚ ਬਹੁਤ ਧੰਨਵਾਦ ਜੀ ਜੀ ਥੈਂਕ ਯੂ